ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਜੀ ਸਵੇਰ ਸਵੇਰ ਦਾ ਟਾਈਮ ਹੈ ਤੇ ਆਪਾਂ ਕਰ ਲਿਆ ਬਲੌਗ ਸਟਾਰਟ। ਤੇ ਤੁਹਾਨੂੰ ਪਤਾ ਹੀ ਆ ਵੀ ਹਨੇਰੀ ਵਗਦੀ ਰਹਿੰਦੀ, ਤਿੰਨ ਚਾਰ ਦਿਨ ਹੋ ਗਏ ਆ, ਸਾਫ਼ ਸਫਾਈ ਕੀਤੀ ਦਾ ਕੋਈ ਆਸਰਾ ਨਹੀਂ। ਤੇ ਇੱਧਰ ਦੇਖੋ ਹਵਾ ਦੇ ਨਾਲ, ਹਨੇਰੀ ਦੇ ਨਾਲ ਗੁੱਠਾਂ ਦੇ ਵਿੱਚ ਹੋਇਆ ਕੂੜਾ ਗੋਹਾ ਇਕੱਠਾ, ਪੱਤੇ ਡੱਕੇ ਤੀਲੇ। ਤੇ ਧਾਰਾਂ ਆਪਾਂ ਕੱਢ ਲਈਆਂ ਤੇ ਹੁਣ ਆਪਾਂ ਚੱਕਦੇ ਆਂ ਗੋਹਾ। ਗੋਹਾ ਚੱਕਾਂਗੇ ਵੀ ਕਿਉਂਕਿ ਕੰਮ ਵਾਲੀ ਨੇ ਜਾੜ ਕਢਾਈ ਆ, ਉਹ ਹੁਣ ਚਾਰ ਪੰਜ ਦਿਨ ਕੰਮ ਤੇ ਨਹੀਂ ਆਉਂਦੀ, ਉਹਨੇ ਕੱਲ੍ਹ ਹੱਥ ਨੇ ਦੱਸਿਆ। ਤੇ ਜਿਹੜੀਆਂ ਢੇਰੀਆਂ ਲੱਗੀਆਂ, ਇਹ ਕੱਲ੍ਹ ਦਾ ਗੋਹਾ ਤੇ ਦੂਜਾ ਆਪਾਂ ਅੱਜ ਦਾ ਵਾ, ਚੱਕ ਦਿੰਨੇ ਆ ਦੋ ਦਿਨਾਂ ਦਾ ਗੋਹਾ। ਜੇ ਪਰਮਾਤਮਾ ਨੇ ਹਨਾ ਮੱਝਾਂ ਦਿੱਤੀਆਂ ਤੇ ਤਾਂ ਹੀ ਗੋਹਾ ਖੁਸ਼ ਹੋ ਕੇ ਸਤਨਾਮ ਵਾਹਿਗੁਰੂ ਕਹਿ ਕੇ ਲੱਗਾਂਗੇ ਜੀ। ਤੇ ਧਾਰਾਂ ਆਪਾਂ ਕੱਢ ਕੁੱਢ ਕੇ ਹੋ ਗਏ ਆ ਵਿਹਲੇ। ਚਾਹ ਹੁਣ ਬਾਅਦ ਚ ਹੀ ਬਣਾਵਾਂਗੇ ਤੇ ਕਰਕੇ ਹਿੰਮਤ ਤੇ ਚੱਕ ਲਗੇ ਗੋਹਾ ਭਰ ਲੈਣੀ ਆ ਜੀ। ਸਰਦਾਰ ਜੀ ਚਕਾ ਦੇਣਗੇ, ਰੇਹੜੀ ਤੇ ਚੱਕਾਂਗੇ ਹੁਣ ਤਾਂ। ਉੱਥੇ ਸੁਲਤਾਨ ਦਾ ਗਾਹ ਪਾਇਆ ਪੱਠਿਆਂ ਨੂੰ। ਤੇ ਚਲੋ ਜੀ ਚੱਕ ਗਏ, ਮਾਰੀਏ ਮਿੰਟ, ਭਰ ਲਗੇ ਦੋਵਾਂ ਦਾ ਇੱਕ ਕਰਕੇ। ਤੇ ਜੇ ਪਰਮਾਤਮਾ ਨੇ ਮੱਝਾਂ ਦਿੱਤੀਆਂ ਤਾਂ ਤਾਂ ਹੀ ਆਪਾਂ ਗੋਹਾ ਚੱਕਦੇ ਹਾਂ ਜੀ। ਇਹ 'ਚ ਸ਼ਰਮ ਵਾਲੀ ਕੋਈ ਗੱਲ ਨਹੀਂ, ਕਿਸੇ ਦੀ ਨੌਕਰੀ ਕਰਨ ਨਾਲੋਂ, ਕਿਸੇ ਦੀ ਚਾਕਰੀ ਕਰਨ ਨਾਲੋਂ, ਕਿਸੇ ਦੇ ਅਧੀਨ ਕੰਮ ਕਰਨ ਨਾਲੋਂ ਤਾਂ ਆਪਦਾ ਕੰਮ ਬਹੁਤ ਵਧੀਆ ਜੀ। ਤੇ ਰੂਹ ਨੂੰ ਸਕੂਨ ਮਿਲਦਾ ਆਪਦਾ ਕੰਮ ਕਰਕੇ। ਤੇ ਇੱਧਰ ਆਪਣੀ ਟੂਟੀ ਚੱਲ ਰਹੀ ਹੈ ਤੇ ਇਹ ਪਸ਼ੂ ਤਾਂ ਇੱਥੇ ਨਵਾਏ ਨਹੀਂ ਜਾਣੇ ਕਿਉਂਕਿ ਇਹਦਾ ਪ੍ਰੈਸ਼ਰ ਘੱਟ ਹੈ। ਤੇ ਪਸ਼ੂ ਵੀ ਵਾਟਰ ਬਾਕਸ ਦੇ ਪਾਣੀ ਤੇ ਗਿੱਝੇ ਆ ਕਿਉਂਕਿ ਇਹ ਡੂੰਘਾ ਪਾਣੀ ਆ, ਸਵਾਦ ਆ। ਤੇ ਇੱਥੇ ਆਪਾਂ ਪਸ਼ੂ ਪਾਣੀ ਪਿਆ ਦਾਂਗੇ ਤੇ ਉੱਥੋਂ ਲਾ ਕੇ ਉਹ ਨਵਾ ਦਾਂਗੇ ਆਪਾਂ ਪੈਪ ਲਾ ਕੇ। ਚਲੋ ਜੀ ਸਟਾਰਟ ਕਰਦੇ ਹਾਂ ਗੋਹਾ ਚੱਕਣਾ। ਮੋਟਾ ਮੋਟਾ ਕਹੀ ਨਾਲ ਭਰ ਲਾਂਗੇ ਤੇ ਦੂਜਾ ਆਪਾਂ ਭਰ ਦਾਂਗੇ ਹੱਥਾਂ ਨਾਲ ਜੀ, ਕਿਉਂਕਿ ਆਪਣੇ ਕੱਪੜੇ ਵੀ ਕਾਫੀ ਧੋਣ ਵਾਲੇ ਪਏ ਆ ਤੇ ਫਿਰ ਆਪਣੇ ਹੱਥ ਵੀ ਸਾਫ਼ ਹੋ ਜਾਣਗੇ, ਕੱਪੜੇ ਵੀ ਧੋਤੇ ਜਾਣਗੇ, ਦੋਵੇਂ ਕੰਮ ਹੋ ਜਾਣਗੇ। ਚਲੋ ਜੀ ਭਰ ਲਈਏ ਤੇ ਮੁੜ ਕੇ ਰੇਹੜੀ ਤੇ ਸਿੱਟ ਦਾਂਗੇ, ਸਰਦਾਰ ਜੀ ਤੋਂ ਚੁਕਾ ਲਾਂਗੇ।
ਇਸ ਤਰ੍ਹਾਂ ਭਰ ਲੈਂਦੇ ਹਾਂ ਜੀ। ਮਿੰਟੋ ਮਿੰਟ ਸਿੱਟ ਦਾਂਗੇ ਠੰਡੇ ਠੰਡੇ। ਵੱਡੇ ਦਿਨ ਤਾਂ ਮੁੜ ਕੇ ਸੁੱਕ ਵੀ ਜਾਂਦਾ, ਧੁੱਪ ਚੜ੍ਹ ਜਾਂਦੀ ਹੈ। ਇਸ ਲਈ ਕੰਮ ਨਿਬੜਨਾ ਹੀ ਪੈਂਦਾ। ਗਰਮੀ ਕਰਕੇ ਕੱਲ੍ਹ ਦਾ ਪਿਆ ਕਰਕੇ ਸਾਰੀ ਦਿਹਾੜੀ ਧੁੱਪ ਕੱਲ੍ਹ ਨਹੀਂ ਸੀ ਉੱਤੋਂ ਦੀ, ਵਿੱਚ ਭੱਬੂ ਸੁੰਡ ਪੈਦਾ ਹੋਏ ਪਏ ਆ ਜੀ। ਮੇਰਾ ਗੋਡਾ ਤਾਂ ਨਹੀਂ ਕੰਮ ਕਰਦਾ, ਡਾਕਟਰ ਨੇ ਪੈਰਾਂ ਭਾਰ ਬਹਿਣ ਤੋਂ ਪਰਹੇਜ਼ ਦੱਸਿਆ, ਪਰ ਜਦੋਂ ਕੰਮ ਹੋਵੇ ਫੇਰ ਨਹੀਂ ਪਰਵਾਹ ਕਰੀਦੀ, ਕਹਿ ਦਈਦਾ ਕੋਈ ਗੱਲ ਨਹੀਂ, ਕੰਮ ਨਿਬੜ ਜੇ। ਬਾਕੀ ਜੀ ਆਪਦੇ ਕੰਮ ਦੀ ਸ਼ਰਮ ਵੀ ਨਹੀਂ ਮੰਨਣੀ ਚਾਹੀਦੀ। ਪਰਮਾਤਮਾ ਨੇ ਘਰੇ ਇੰਨੇ ਇੰਨੇ ਪਸ਼ੂ ਦਿੱਤੇ ਆ ਹਨਾ, ਮਾੜੀ ਤੋਂ ਮਾੜੀ ਮੱਝ ਵੀ ਲੱਖ ਡੇਢ ਲੱਖ ਤੋਂ ਘੱਟ ਨਹੀਂ ਆਉਂਦੀ ਗੀ। ਫਿਰ ਜੇ ਆਪਾਂ ਸਾਂਭਾਂਗੇ ਤਾਂ ਤਾਂ ਹੀ ਆਪਾਂ ਨੂੰ ਫਾਇਦਾ ਉਹਦਾ। ਹਰੇਕ ਦਾ ਫਲ ਰੱਬ ਜ਼ਰੂਰ ਦਿੰਦਾ। ਹੀਰੇ ਵਾਂਗੂ ਕੱਢ ਲਾਂਗੇ ਟੀਸੀ, ਜਿਹੜਾ ਇਹ ਡੁੱਲੇ ਨਾ, ਨੱਪ ਨੱਪ ਕੇ ਭਰ ਲਾਂਗੇ ਤੇ ਰੇਹੜੀ ਤੇ ਚੱਕ ਲਾਂਗੇ। ਵਾਧੇ ਘਾਟੇ ਚੰਗੇ ਮਾੜੇ ਜ਼ਿੰਦਗੀ 'ਚ, ਮਾੜੇ ਟਾਈਮ 'ਤੇ ਕਰਨਾ ਹੀ ਪੈਂਦਾ ਜੀ ਕੰਮ। ਲਓ ਜੀ, ਐਡੀ ਢੇਰੀ ਦੀ ਆਪਾਂ ਇੱਕ ਟੋਕਰੀ ਬਣਾਈ ਹੈ, ਹੁਣ ਆਪਾਂ ਦੂਜੀ 'ਚ ਪਾ ਲੈਣੀ। ਪਹਿਲਾਂ ਮੋਟਾ ਮੋਟਾ ਚੱਕ ਲਈਏ ਤੇ ਫੇਰ ਲਾਵਾਂਗੇ ਬੌਕਰ। ਮੁੜ ਕੇ ਲਾ ਲਈਏ ਤੇ ਆਪਾਂ ਲਾ ਲਈਏ ਬੌਕਰ, ਜਦੋਂ ਆਉਣਗੇ ਫਿਰ ਚੁਕਵਾ ਦੇਣਗੇ ਨਾਲ। ਆਪਾਂ ਲਾ ਲਈਏ ਓਨਾ ਚਿਰ ਬੌਕਰ ਝਾੜੂ।
ਚੱਲ ਬੂਰੇ ਪਰਾਂ ਹੋ, ਬੂਰੇ ਪਰਾਂ ਹੋ ਜਾ। ਬਸ ਰਹਿਣ ਦੇ ਨੇ, ਪਰਾਂ ਹਟ। ਚੱਲ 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 ਚੱਲ, ਸਿੱਧੀ ਹੋ ਜਾ। ਪੀ ਲੈ ਪਾਣੀ। ਠੀਕ ਠੀਕ ਯੋ ਠੀਕ। ਇੱਧਰ ਆ ਜਾ, ਪਾਣੀ ਦੇ। ਚੱਲ ਜੁਗਨੂ, ਪਰਾਂ ਹੋ, ਪਰਾਂ ਹੋ ਜਾ, ਪਰਾਂ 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 ਪਰਾਂ। ਮੂੰਹ ਤੇ ਬਹੁਤ ਮਾੜੀ ਕੱਢੀ ਆ ਤੇਰੀ। ਪਾਣੀ ਠੀਕ, ਪਰਾਂ ਹਟ, ਲੰਘ ਲੈਣ ਦੇ। ਚੱਲ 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 ਚੱਲ, ਠੀਕ ਠੀਕ ਯੋ ਠੀਕ। ਚੱਲ ਚੱਲ, ਫਰਕ ਨਹੀਂ ਕਰਦੀ ਮੈਂ। ਆ ਜਾ, ਪਾਣੀ ਪੀ ਲੈ, ਆ ਜਾ। ਮੁੜ ਗਈ ਆ। ਪਾਣੀ ਪੀ ਲੈ, ਪਾਣੀ। ਠੀਕ ਠੀਕ।
ਲਓ ਜੀ, ਆਪਾਂ ਗੋਹਾ ਕੂੜਾ ਸੱਟ ਕੇ, ਧਾਰਾਂ ਡੋਕੇ ਚੋ ਕੇ, ਲੀੜਾ ਕੱਪੜਾ ਧੋ ਕੇ, ਰੋਟੀ ਪਾਣੀ ਲਾਹ ਕੇ ਹੋ ਗਏ ਸੀ ਵਿਹਲੇ ਜੀ। ਇਹ ਆਪਣੇ ਮਨ ਤੇ ਡਿਪੈਂਡ ਕਰਦਾ ਹੁੰਦਾ, ਕੋਈ ਕੰਮ ਵੱਡਾ ਛੋਟਾ ਨਹੀਂ ਹੁੰਦਾ ਜੀ। ਜੇ ਪਸ਼ੂ ਰੱਖਿਆ, ਖੁੱਲ੍ਹਾ ਖਾਂਦੇ ਆ ਤਾਂ ਕੰਮ ਵੀ ਕਰਨੇ ਪੈਣਗੇ, ਤੇ ਦੂਜੇ ਕੰਮ ਕਰਕੇ ਤੇ ਬਾਅਦ ਚ ਕੱਪੜੇ ਧੋ ਲਈਏ ਤਾਂ ਹੱਥ ਵਧੀਆ ਸਾਫ਼ ਰਹਿ ਜਾਂਦੇ ਆ ਜੀ। ਇਹ ਆਪਣੇ ਤੇ ਡਿਪੈਂਡ ਕਰਦਾ ਹੁੰਦਾ ਵੀ ਆਪਾਂ ਕਿਸ ਤਰ੍ਹਾਂ ਸਫਾਈ ਰੱਖਣੀ ਆ ਜਾਂ ਰਹਿਣਾ ਵਾ। ਤੇ ਆਹ ਤੱਪੜ ਲਾਹੁਣ ਦਾ ਮੇਰਾ ਰੋਜ਼ ਹੀ ਯਾਦ ਭੁੱਲ ਜਾਂਦਾ, ਮੈਂ ਨਹੀਂ ਲਾਹ ਸਕਦੀ, ਸਰਦਾਰ ਜੀ ਦਾ ਟਾਈਮ ਨਹੀਂ ਲੱਗਦਾ ਗਾ, ਤਾਰ ਪੱਕੀ ਹੈ, ਮੈਥੋਂ ਲਹਿੰਦਾ ਨਹੀਂ। ਤੇ ਹੁਣ ਇੱਧਰ ਆਏ ਸੀ ਆਪਾਂ ਪਸ਼ੂਆਂ 'ਚ ਗੇੜਾ ਮਾਰਨ, ਇਹਨਾਂ ਦਾ ਗੋਹਾ ਹਟਾਉਣੇ ਆ। ਲਾਈਟ ਚਲੀ ਗਈ ਹੈ ਤੇ ਇਹ ਵਿਚਾਰੇ ਖੜ੍ਹ ਗਏ ਉੱਠ ਕੇ, ਤੇ ਮੈਂ ਉਦੋਂ ਬਾਅਦ 'ਚ ਕੰਮਾਂ 'ਚ ਬੀਜੀ ਹੋ ਗਈ। ਮੈਂ ਖਲ ਵਗੈਰਾ ਭਿਉਂਤੀ ਸੀ, ਤੂੜੀ ਪਾਤੀ ਸੀ, ਸਾਰੇ ਕੰਮ ਨਿਬੇੜ ਲਏ ਸੀ। ਫਿਰ ਫੋਨ ਚੱਕਣ ਦਾ ਕੰਮਾਂ ਦੀ ਕਤਾਂਗ ਦੇ ਵਿੱਚ ਕਾਹਲੋਂ ਕਰ ਲਈ ਫੋਨ ਚੱਕਣ ਦੀ। ਤੇ ਲੀੜੇ ਕੱਪੜੇ ਹੱਥੀਂ ਧੋਈ ਦੇ ਆ, ਨਾਲੇ ਹੱਥ ਸਾਫ਼ ਹੋ ਜਾਂਦੇ ਆ। ਤੇ ਬਾਕੀ ਸਾਫ਼ ਸਫਾਈ ਪਸ਼ੂਆਂ ਥੱਲੇ ਰੱਖਣੀ, ਇਹ ਵੀ ਆਪਣੇ ਤੇ ਡਿਪੈਂਡ ਕਰਦਾ ਹੁੰਦਾ ਜੀ। ਜਿਸ ਪਸ਼ੂ ਸਾਫ਼ ਰੱਖ ਪਸ਼ੂਆਂ ਥੱਲੇ, ਸੌਰੀ ਜੀ, ਸਫਾਈ ਰੱਖਾਂਗੇ ਤਾਂ ਗੇੜਾ ਮਾਰਦੇ ਰਵਾਂਗੇ ਤਾਂ ਪਸ਼ੂ ਮੋਹ ਵੀ ਕਰਦੇ ਆ। ਆਹ ਦੇਖੋ, ਸੁਲਤਾਨ ਆਉਂਦਾ ਵੀ ਮੇਰੇ ਵਾਸਤੇ ਕੁਛ ਲੈ ਕੇ ਆਈ ਹੋਊ ਖਾਣ ਨੂੰ। ਤੇ ਵੀ ਮੈਂ ਰਿਮੂਵਰ ਸਾਬਣ ਤੁਹਾਨੂੰ ਦਿਖਾਉਣੀ ਆ, ਬਹੁਤਿਆਂ ਨੂੰ ਮੈਂ ਦੱਸਦੀ ਵੀ ਹੁੰਦੀ ਆ, ਪੁੱਛਦੇ ਵੀ ਆ। ਤੇ ਕਦੇ ਵੀ ਸਾਡੇ ਪਸ਼ੂਆਂ ਦੇ ਚੰਮ ਜੂਆਂ ਜਾਂ ਚਿੱਚੜ ਨਹੀਂ ਲੱਗੇਗੇ, ਮੱਖੀ ਮੱਛਰ ਵੀ ਨਹੀਂ ਆਉਂਦਾ। ਆਹ ਦੇਖੋ ਜੀ, ਪਸ਼ੂ ਤਿੰਨ ਦਿਨ ਹੋ ਗਏ ਨਵਾਇਆਂ ਨੂੰ, ਅੱਜ ਅੱਜ ਨਵਾਉਣੇ ਸੀ, ਅੱਜ ਫਿਰ ਮੈਂ ਉੱਧਰ ਗੋਹਾ ਚੱਕਣੇ ਟਾਈਮ ਲੱਗ ਗਿਆ। ਤੇ ਇਹ ਸਾਬਣ ਨਾਲ ਨਵਾਈਦੇ ਆ ਜੀ, ਤੇ ਤਾਂ ਕਰਕੇ ਗਰਮੀ ਜਦੋਂ ਆ ਗਈ ਉਹ ਤਾਂ ਤਿੰਨ ਟਾਈਮ ਵੀ ਨਵਾਉਣੇ ਪਿਆ ਕਰਨਗੇ। ਤੇ ਵਧੀਆ ਰਹਿੰਦੇ ਆ, ਕੋਈ ਚੰਮ ਜੂੰ ਨਹੀਂ ਲੱਗਦੀ, ਕੋਈ ਚਿੱਚੜ ਨਹੀਂ ਲੱਗਦੇ, ਕੋਈ ਹੋਰ ਨਹੀਂ ਬਿਮਾਰੀ ਪਸ਼ੂਆਂ ਨੂੰ ਆਉਂਦੀ। ਥੱਲਿਓਂ ਵੀ ਸਾਫ਼ ਆ ਤੇ ਪਸ਼ੂ ਥਾਂ ਵੀ ਸਾਫ਼ ਆ ਤੇ ਪਸ਼ੂ ਵੀ ਸਾਫ਼ ਸਫਾਈ ਨਾਲ ਰੱਖੀਦੇ ਆ ਜੀ। ਥੋੜ੍ਹੀ ਜਿਹੀ ਮਿਹਨਤ ਹੁੰਦੀ ਆ, ਆਪਣੇ ਤੇ ਡਿਪੈਂਡ ਕਰਦਾ ਹੁੰਦਾ ਵੀ ਆਪਾਂ ਕਿਵੇਂ ਰਹਿਣਾ ਜਾਂ ਰੱਖਣਾ। ਜੇ ਕਾਹਲੋਂ ਕਰ ਜਾਂਗੇ, ਕੇਅਰਲੈਸ ਜੇ ਹੋ ਜਾਂਗੇ, ਫਿਰ ਆ ਪਸ਼ੂ ਵੀ ਉਸ ਤਰ੍ਹਾਂ ਦੇ ਹੋ ਜਾਂਦੇ ਆ ਤੇ ਸਾਫ਼ ਸਫਾਈ ਵੀ ਨਹੀਂ ਰੱਖ ਸਕਦੇਗੇ। ਇਸ ਲਈ ਥੋੜ੍ਹੀ ਜਿਹੀ ਗੌਰ ਕਰਿਆ ਕਰਗੇ ਤਾਂ ਸਾਫ਼ ਸਫਾਈ ਰਹਿ ਸਕਦੀ ਆ ਪਸ਼ੂਆਂ ਦੀ ਵੀ, ਵੇਖਣ ਨੂੰ ਵੀ ਸੋਹਣਾ ਲੱਗਦਾ, ਬਿਮਾਰੀਆਂ ਤੋਂ ਵੀ ਬਚਾਂਗੇ, ਖਰਚਾ ਵੀ ਨਹੀਂ ਹੋਣਾ, ਉਹ ਵੀ ਆਪਾਂ ਨੂੰ ਬਚਤ ਹੋਊਗੀ। ਤੇ ਇਹੀ ਬਚਤ ਦੇ ਢੰਗ ਹੁੰਦੇ ਆ ਜੀ, ਜੇ ਆਪਾਂ ਕਮਾਉਣੇ, ਜੇ ਆਪਾਂ ਗੌਰ ਨਾ ਕਰਾਂਗੇ, ਹਨਾ। ਇੱਧਰ ਨਾਲੀ ਵਗੈਰਾ ਜੀ ਵੀ ਮੈਂ ਇੱਧਰੋਂ ਵੀ ਸੁੰਬਰਿਆ ਸੀ, ਸੁਬਾਹ ਪਾਣੀ ਮਾਰਤਾ ਸੀ। ਭਾਵੇਂ ਡੇਲੀ ਬਾਥਰੂਮ ਪਸ਼ੂਆਂ ਦਾ ਜਾਣਾ, ਪਰ ਫਿਰ ਵੀ ਸਾਫ਼ ਕਰਨਾ ਆਪਣਾ ਫਰਜ਼ ਬਣਦਾ ਆ। ਇੱਥੇ ਮੱਝ ਨੇ ਤੇ ਉਹਨੇ ਕੀਤਾ, ਇਹ ਵੀ ਆਪਾਂ ਸਾਫ਼ ਸਫਾਈ ਰੱਖਦੇ ਆ ਜੀ। ਕੰਧਾਂ ਨਾਲੋਂ ਗੋਹਾ ਕੂੜਾ ਲਾਹ ਕੇ, ਇਹ ਨਹੀਂ ਵੀ ਥੱਲਿਓਂ ਹੀ ਸਾਫ਼ ਕਰਨਾ। ਹੁਣ ਸਾਰਾ ਸਾਫ਼ ਕਰਕੇ ਜਾਊਂਗੀ ਮੈਂ ਇਹ। ਠੀਕ ਹੈ ਜੀ, ਤੁਸੀਂ ਵੀ ਐਂ ਸਾਫ਼ ਸਫਾਈ ਰੱਖੋ, ਤੰਦਰੁਸਤ ਰਹੋ ਆਪ ਵੀ ਤੇ ਪਸ਼ੂਆਂ ਨੂੰ ਵੀ ਰੱਖੋ। ਮੇਰਾ ਅੱਜ ਦਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਤੇ ਆਪਾਂ ਤੁਹਾਨੂੰ ਗੱਭਣ ਪਸ਼ੂਆਂ ਨੂੰ ਕੀ ਖੁਰਾਕ ਦੇਣੀ ਚਾਹੀਦੀ, ਉਹਦਾ ਵੀ ਬਲੌਗ ਛੇਤੀ ਲੈ ਕੇ ਆਵਾਂਗੇ। Thank you ਜੀ।